ਜਲੰਧਰ ਵਿੱਚ ਪੁਲਿਸ ਨੂੰ ਵੱਡੀ ਕਾਮਯਾਬੀ ਹੱਥ ਲੱਗੀ ਹੈ, ਜਦੋਂ 8 ਮੁਲਜ਼ਮ ਗ੍ਰਿਫਤਾਰ ਕਰ ਲਏ ਗਏ ਨੇ ਔਰ ਇਹਨਾਂ ਮੁਲਜ਼ਮਾਂ ਨੇ lawrence ਬਿਸ਼ਨੋਈ ਦਾ ਨਾਮ ਲੈ ਕੇ ਅੱਗੇ ਫਿਰੌਤੀ ਮੰਗੀ ਹੈ। ਰੰਗਦਾਰੀਆਂ ਮੰਗਦੇ ਪਏ ਸੀ, ਰੈਂਸਮ ਮਨੀਜ਼ ਮੰਗਦੇ ਪਏ ਸੀ ਔਰ ਚਿੱਠੀ ਇੱਕ ਜਿਹੜੀ ਭੇਜੀ ਗਈ ਹੈ, ਧਮਕੀ ਜਿਹੜੀ ਭੇਜੀ ਗਈ ਹੈ, ਉਹ ਧਮਕੀ ਭੇਜੀ ਗਈ ਸੀਗੀ ਜਲੰਧਰ ਦੇ ਕਰਮਾ ਫੈਸ਼ਨ ਸਟੂਡੀਓਜ਼ ਨੂੰ। ਉਸ ਚੀਜ਼ ਨੂੰ ਲੈ ਕੇ ਲਗਾਤਾਰ ਪੁਲਿਸ ਲੱਗੀ ਹੋਈ ਸੀ ਔਰ ਇਸ ਮਾਮਲੇ ਦੇ ਵਿੱਚ ਖਾਸ ਕਰਕੇ ACP central, ACP investigation ਔਰ ਸਪੈਸ਼ਲ ਸੈੱਲ ਦੇ ਟੀਮ ਜਿਹੜੀ ਹੈ ਉਹ ਸਾਰੀ ਲੱਗੀ ਹੋਈ ਸੀ ਔਰ ਆਖਿਰਕਾਰ ਇਸ ਦਾ ਖੁਲਾਸਾ ਹੁੰਦਾ ਨਜ਼ਰ ਆਇਆ, ਬ੍ਰੇਕ ਥਰੂ ਸਾਹਮਣੇ ਆਇਆ ਔਰ ਉਸ ਦੇ ਵਿੱਚ 8 ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਹੁਣ ਤੱਕ ਦੀ ਜਾਣਕਾਰੀ ਦੇ ਵਿੱਚ 8 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਔਰ ਇਹਨਾਂ ਦੇ ਕੋਲੋਂ 3 ਅਸਲੇ ਬਰਾਮਦ ਹੋਏ ਨੇ, ਜਦਕਿ 3 ਅਸਲਿਆਂ ਦੇ ਵਿੱਚੋਂ 2 ਇਹੋ ਜਿਹੇ ਨੇ ਜਿਹੜੇ ਪਾਕਿਸਤਾਨ ਤੋਂ ਆਏ ਦੱਸੇ ਜਾ ਰਹੇ ਨੇ। ਪਾਕਿਸਤਾਨ ਨਾਲ ਕੀ ਲਿੰਕ ਸੀਗਾ, ਕਿਸ ਤਰ੍ਹਾਂ ਅਸਲੇ ਬਰਾਮਦ ਹੋਏ ਨੇ, ਇਸ ਬਾਰੇ ਫਿਲਹਾਲ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਪੁਲਿਸ ਦੇ ਮੁਤਾਬਕ। ਔਰ ਇਹ ਵੀ ਦੱਸਿਆ ਗਿਆ ਹੈ ਕਿ ਇਸ ਮਾਮਲੇ ਨੂੰ ਲੈ ਕੇ lawrence ਬਿਸ਼ਨੋਈ ਦੇ ਨਾਲ ਵੀ ਤਾਰਾਂ ਕਿਤੇ ਨਾ ਕਿਤੇ ਜੁੜਦੀਆਂ ਪਈਆਂ ਸੀ। lawrence ਬਿਸ਼ਨੋਈ ਦਾ ਨਾਮ ਲਿਆ ਜਾ ਰਿਹਾ ਸੀ ਉਹ ਜਾਂ ਫਿਰ lawrence ਬਿਸ਼ਨੋਈ ਦੇ ਗੈਂਗ ਦੇ ਮੈਂਬਰ ਸੀ, ਇਹ ਜਾਂਚ ਦਾ ਵਿਸ਼ਾ। ਫਿਲਹਾਲ ਇਸ ਬਾਰੇ ਇਹੀ ਕਿਹਾ ਗਿਆ ਹੈ ਕਿ ਮਾਮਲੇ ਨੂੰ ਫਿਲਹਾਲ ਜਾਂਚ ਅਧੀਨ ਰਹਿਣ ਦੇਣਾ ਚਾਹੀਦਾ ਹੈ। ਪੁਲਿਸ ਦਾ ਇਹ ਦਾਅਵਾ ਆ ਕਿ ਇਸ ਮਾਮਲੇ ਨੂੰ ਲੈ ਕੇ ਜਿਹੜੇ 8 ਮੁਲਜ਼ਮ ਗ੍ਰਿਫਤਾਰ ਕੀਤੇ ਨੇ, ਇਹਨਾਂ ਦੀ ਪੂਰੀ ਪੜਚੋਲ ਕੀਤੀ ਜਾਵੇਗੀ ਔਰ ਜਲਦ ਤੋਂ ਜਲਦ ਇਸ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਵੇਲੇ ਵੀ ਜਲੰਧਰ ਸੀਪੀ ਆਫਿਸ ਦੇ ਬਾਹਰ, ਕਮਿਸ਼ਨਰ ਆਫ ਪੁਲਿਸ ਦੇ ਆਫਿਸ ਦੇ ਬਾਹਰ ਇਸ ਵੇਲੇ ਖੜੇ ਹਾਂ ਤੇ ਇੱਥੇ ਹੀ ਇਹ ਪ੍ਰੈਸ ਕਾਨਫਰੰਸ ਹੋਣ ਤੋਂ ਬਾਅਦ, ਅਸਲਾ ਬਰਾਮਦ ਹੋਣ ਤੋਂ ਬਾਅਦ ਇਹ ਜਾਣਕਾਰੀ ਪੱਤਰਕਾਰਾਂ ਨਾਲ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਕਿਹਾ ਆ ਕਿ 8 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ, 3 ਅਸਲੇ ਬਰਾਮਦ ਹੋਏ ਨੇ ਔਰ ਉਹਨਾਂ ਦੇ ਵਿੱਚੋਂ 2 ਅਸਲੇ ਇਹੋ ਜਿਹੇ ਨੇ ਜਿਹੜੇ ਪਾਕਿਸਤਾਨ ਤੋਂ ਆਏ ਸੀ। 2 ਹਥਿਆਰ ਪਾਕਿਸਤਾਨ ਤੋਂ ਭਾਰਤ ਪਹੁੰਚੇ ਸੀ। ਕਿਸ ਤਰ੍ਹਾਂ ਪਹੁੰਚੇ ਸੀ, ਇਹਨਾਂ ਸ਼ੂਟਰਾਂ ਦਾ, ਇਹਨਾਂ ਮੁਲਜ਼ਮਾਂ ਦਾ ਪਾਕਿਸਤਾਨ ਦੇ ਨਾਲ ਕੀ ਤਾਲੁਕ ਸੀ ਔਰ ਦੂਸਰੀ ਗੱਲ, ਵੱਡੀ ਗੱਲ ਇਹ ਕਿ lawrence ਬਿਸ਼ਨੋਈ ਦੇ ਨਾਲ ਕੀ ਤਾਲੁਕ ਹੈ।
ਇਹ ਜੀ ਕਰਮਾ ਫੈਸ਼ਨ ਸ਼ੋਰੂਮ ਹੈ ਸਾਡੇ ਜਲੰਧਰ ਸ਼ਹਿਰ ਦੇ ਵਿੱਚ। ਉਹਨਾਂ ਨੂੰ ਇੱਕ ਰੈਂਸਮ ਲੈਟਰ ਮਿਲੀ ਸੀਗੀ, ਨਾਲ ਥ੍ਰੈਟ ਮਿਲੀ ਸੀ ਉਹਦੇ ਵਿੱਚ। ਉਸ ਸੰਬੰਧ ਦੇ ਵਿੱਚ ਏਡੀਸੀਪੀ ਇਨਵੈਸਟੀਗੇਸ਼ਨ ਦੀ ਨਿਗਰਾਨੀ ਹੇਠ ਟੀਮ ਬਣੀ ਸੀ, ਜਿਹਦੇ ਵਿੱਚ ਸਾਡੇ ਏਸੀਪੀ ਕ੍ਰਾਈਮ ਔਰ ਏਸੀਪੀ ਸੈਂਟਰਲ ਔਰ ਇੰਸਪੈਕਟਰ ਸਪੈਸ਼ਲ ਸੈੱਲ ਸੀਗੇ ਤੇ ਉਹਨਾਂ ਨੇ ਇੱਕ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਕੋਲੋਂ ਭਾਰੀ ਮਾਤਰਾ 'ਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ।
ਸਰ, ਕਿਤੇ ਨਾ ਕਿਤੇ ਇਹਨਾਂ ਦਾ ਗੋਲਡੀ ਬਰਾੜ ਜਾਂ lawrence ਬਿਸ਼ਨੋਈ ਨਾਲ ਕੋਈ?
ਉਹ ਤਫਤੀਸ਼ ਦਾ ਹਿੱਸਾ ਹੈ ਜੀ, ਤਫਤੀਸ਼ ਦੇ ਵਿੱਚ ਪਤਾ ਚੱਲੇਗਾ। ਹਾਲੇ ਤੱਕ ਕੋਈ ਲਿੰਕ ਇਸ ਤਰ੍ਹਾਂ ਦਾ
ਸਰ, ਅਸਲਾ ਕਿੰਨਾ ਬਰਾਮਦ ਕੀਤਾ ਜੀ?
ਇਹਨਾਂ ਕੋਲ 3 ਪਿਸਤੌਲ ਬਰਾਮਦ ਹੋਏ ਆ ਜੀ ਤੇ 4 ਮੈਗਜ਼ੀਨ ਬਰਾਮਦ ਹੋਏ ਆ ਔਰ 10 ਕਾਰਤੂਸ ਬਰਾਮਦ ਹੋਏ।
ਸਰ, ਅਸਲਾ ਕਿੱਥੋਂ ਲੈ ਕੇ ਆਏ ਸੀਗੇ ਜੀ ਇਹਨਾਂ ਨੇ?
ਇਹ ਅਸਲਾ ਜੀ ਇਹਨਾਂ ਨੇ ਯੂਪੀ ਤੇ ਰਾਜਸਥਾਨ ਵਾਲੀ ਸਾਈਡ ਤੋਂ ਪ੍ਰੋਕਿਉਰ ਕੀਤਾ ਸੀ।
ਸਰ, ਕਿੰਨੇ ਬੰਦੇ ਆ ਟੋਟਲ?
ਉਹ ਤਫਤੀਸ਼ ਦੇ ਵਿੱਚ ਆਏਗਾ। ਹਾਂਜੀ, ਟੋਟਲ 8 ਬੰਦੇ ਹੁਣ ਤੱਕ ਗ੍ਰਿਫਤਾਰ ਹੋ ਚੁੱਕੇ ਆ।
ਟੋਟਲ ਕਿੰਨੇ ਬੰਦੇ ਆ? ਕੀ ਨਾਮ ਕੀ ਹੈ? ਕੀ ਨਾਮ ਹੈ ਜੀ ਉਹਨਾਂ ਦਾ?
8 ਬੰਦਿਆਂ ਦੇ ਜਿਹੜੇ ਹੈ ਜੀ, ਇੱਕ ਸੰਜੇ ਹੈ, ਇੱਕ ਦੀਪਕ ਹੈ, ਗਜਿੰਦਰ ਹੈ, ਰਾਧੇ ਹੈ, ਅਭਿਸ਼ੇਕ ਹੈ, ਪੱਪੂ ਹੈ, ਮਨੋਜ ਹੈ, ਦੀਪਕ ਕੁਮਾਰ ਹੈ। ਇਹਨਾਂ ਦੀ ਧੋਬੀ ਘਾਟ ਤੋਂ ਹੋਈ ਹੈ।
ਸਰ, ਮੇਨ ਕੌਣ ਹੈ ਇਹਨਾਂ ਚ, ਮਾਸਟਰਮਾਈਂਡ ਕੌਣ ਹੈ?
ਹਾਂਜੀ।
ਮਾਸਟਰਮਾਈਂਡ ਕੌਣ ਹੈ ਸਰ?
ਮਾਸਟਰਮਾਈਂਡ ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਡਿਲੀਵਰ ਕਰਨ ਵਾਲੇ ਸੀ, ਉਹ ਤਾਂ ਮਨੋਜ ਐਂਡ ਰਾਧੇ ਸੀ ਔਰ ਉਹੀ ਇਹਨੂੰ ਕਰ ਰਹੇ ਸੀਗੇ ਅੱਗੇ। ਇਹਦੇ ਵਿੱਚ ਸਾਰੇ ਇੱਕੋ ਕਿਸਮ ਦੇ, ਇੱਕ ਹੀ ਏਰੀਆ ਦੇ ਵਿੱਚ ਮੈਜੋਰਿਟੀ ਇਹਨਾਂ ਤੋਂ ਬੰਦੇ ਰਹਿਣ ਵਾਲੇ ਆ, ਇੱਕ ਦੂਜੇ ਦੇ ਪਹਿਲੇ ਜਾਣਕਾਰ ਹੈ ਔਰ ਇੱਕ ਗੈਂਗ ਟਾਈਪ ਇਹਨਾਂ ਨੇ ਆਪਸ 'ਚ ਬਣਾ ਲਿਆ ਸੀ। ਇਸ ਦੇ ਵਿੱਚ ਫਸਟ ਟਾਈਮ ਇਹਨਾਂ ਨੇ ਇਸ ਕੇਸ 'ਚ ਫਿਰੌਤੀ ਮੰਗੀ ਹੈ। ਜੇ ਇਹ ਨਾ ਪਕੜੇ ਜਾਂਦੇ ਤਾਂ ਹੋਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੀ ਹੋਰ ਹੋਣੀ।
ਸਰ
ਕਰਮਾਂ ਵਾਲੇ ਦਾ ਨੰਬਰ ਕਿਸ ਤਰ੍ਹਾਂ ਇਹਨਾਂ ਦੇ ਕੋਲ ਆਇਆ?
ਉਹ ਤਫਤੀਸ਼ ਦਾ ਹਿੱਸਾ ਜੀ, ਪਤਾ ਚੱਲੇਗਾ ਤਫਤੀਸ਼।
ਤੁਸੀਂ ਦੱਸਿਆ ਕਿ ਜਿਹੜੇ ਹਥਿਆਰ ਪਾਕਿਸਤਾਨ ਤੋਂ ਵੀ ਜਿਹੜੇ ਆਏ ਆ, ਕੀ ਲਿੰਕ ਇਹਨਾਂ ਦਾ ਪਾਕਿਸਤਾਨ ਦੇ ਨਾਲ ਜਾਂ ਕਿੱਦਾਂ ਕੀ?
ਨਹੀਂ, ਇਹ ਹਾਲੇ ਹੁਣ ਤਫਤੀਸ਼ ਦਾ ਹਿੱਸਾ ਜੀ, ਪਤਾ ਕਰਾਂਗੇ ਕਿੱਥੋਂ ਲਏ ਸੀ ਇਹਨਾਂ ਨੇ, ਉਹ ਕਿਸ ਤਰੀਕੇ ਨਾਲ ਆਏ ਆ, ਕਿਸ
ਕਿੰਨੇ ਜਿਹੜੇ ਅਸਲੀ ਆ ਉਹ ਪਾਕਿਸਤਾਨ ਦੇ ਨੇ?
ਦੋ ਜੀ।
ਸਰ, ਇਹਨਾਂ ਦੇ ਪਹਿਲੇ ਵੀ ਕੋਈ ਮੁਕੱਦਮਾ ਦਰਜ ਹੈ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ, ਯੰਗਸਟਰ ਨੇ ਨਵੇਂ।
ਉਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਦੱਸਿਆ ਗਿਆ ਔਰ ਜੋ ਵੀ ਹੋਏਗਾ ਆਉਣ ਵਾਲੇ ਸਮੇਂ 'ਚ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.